ਇੱਕ ਲੱਖ ਤੀਹ ਹਜ਼ਾਰ ਰੁਪਏ ਦੇ ਮੰਨ ਕੇ ਚੱਲੋ ਤੁਸੀਂ।
ਇੱਕ ਲੱਖ ਤੀਹ ਹਜ਼ਾਰ ਰੁਪਿਆ ਸਾਰੇ ਕੁਸੇ ਦੇ ਸਮੇਤ, ਲੇਬਰ ਵੀ ਆਪਣੀ ਹੈ ਤੇ ਲੋਹਾ ਵੀ ਆਪਣਾ ਸ਼ੈੱਡ ਦੇ ਵਿੱਚ, ਤੇ ਜਿਹੜੀ ਛੱਤ ਤਾਂ ਉਹ ਤਾਂ ਹੈ ਹੀ ਹੈ, ਹਨਾ?
ਹਾਂਜੀ। ਹੂੰ ਹਾਂਜੀ। ਹੂੰ ਅੱਧਾ ਦੱਸਿਆ ਵੀਰੇ ਆਪਾਂ, ਅੱਠ ਸੌ ਸਕੁਅਰ ਫੁੱਟ ਦਾ ਆਈਡੀਆ ਲਾ ਕੇ ਦੱਸਿਆਗਾ ਵੀ ਉਹਦੇ ਚ ਇੰਨੇ ਦਾ ਸ਼ੈੱਡ ਤਿਆਰ ਹੋ ਜੂਗਾ।
ਹਾਂ, ਠੀਕ ਹੈ ਜੀ,
ਉਹ ਵੀ ਸ਼ੇਪ ਕਰਾਉਣਾ ਦਾ ਇੱਕ ਵੱਖਰੀ ਲੁੱਕ ਦੇਵਾਂਗੇ ਉਹਨੂੰ, ਇੱਕ ਵੱਖਰੀ ਚੀਜ਼ ਆਊਗੀ।
ਠੀਕ ਹੈ ਜੀ, ਠੀਕ ਹੈ ਜੀ। ਢਾ ਢਾਲ ਵਾਲੇ ਸ਼ੈੱਡ ਦੇ ਉੱਤੇ ਮਿੱਟੀ ਪਾਉਂਗੇ ਤੁਸੀਂ ਉਹਦੇ ਵਿੱਚ?
ਹਾਂ, ਪਾਵਾਂ ਢਾਲ ਵਾਲੇ ਸ਼ੈੱਡ ਤੇ ਮਿੱਟੀ ਪਾਵਾਂਗੇ, ਉਹਦੇ ਤੇ ਆਪਾਂ ਇੱਕ ਵਿਖਾਵਾਂਗੇ ਲੋਕਾਂ ਨੂੰ, ਵੱਖਰੀ ਚੀਜ਼ ਬਣੂਗੀ ਇੱਕ।
ਹੂੰ
ਉਹ ਠੰਡਾ ਜ਼ਿਆਦਾ ਰਹਿੰਦਾ। ਸਾਰਾ ਲੋਹਾ ਮੇਰਾ ਸੀ ਤੇ ਆ ਬਾਸ
ਤੇ ਲੋਹਾ ਵੀ ਤੁਹਾਡਾ ਇਹ, ਤੇ ਜਿਹੜਾ ਛੱਤ ਦੇ ਵਿੱਚ ਇਹ ਮਟੀਰੀਅਲ ਲੱਗਿਆ ਜਿਵੇਂ ਕਿ ਬਾਂਸ ਹੋ ਗਏ, ਬਾਂਸ ਵੀ ਤੁਹਾਡੇ ਦੇ ਉੱਤੇ ਆ ਜਿਹੜਾ ਸਰਕੰਡੇ ਪਾਏ ਹੋਏ ਆ ਤੇ ਉੱਤੇ ਕਾਗਜ਼ ਹਨਾ।
ਇਹ ਵੀ ਟੋਟਲ ਮੇਰਾ ਸੀ। ਹਾਂਜੀ, ਉੱਪਰ ਇਹ ਕਾਨੇ ਦੀ ਪਤਲਾ ਵੀਰੇ, ਸਰਕੰਡਾ ਉੱਤੇ ਬੰਨਿਆ ਹੋਇਆ।
ਠੀਕ ਹੈ। ਤੇ ਜਿਹੜੀਆਂ ਪਿੱਲਰ ਜੇ ਲੋਹੇ ਵਾਲੇ, ਇਹ ਵੀ ਸਾਰਾ ਵੀ ਸਾਰਾ ਸਮਾਨ ਵਿੱਚ ਹੀ ਆ
ਇਹ ਸਾਰਾ ਸਮਾਨ ਵੈਦ ਵੈਦ ਮਟੀਰੀਅਲ ਆ।
With material.
ਮਨਿਆਦ ਵੀਰੇ ਦੀ ਮੰਨ ਕੇ ਚੱਲ ਦਸ ਸਾਲਾਂ ਬਾਅਦ ਰਿਪੇਅਰ ਤਾਂ ਕਰਨੀ ਪੈਂਦੀ ਹੈ, ਕਿਉਂਕਿ ਬਾਈ ਆਪਣੇ ਤੇ ਵੱਜਦਾ ਨਹੀਂ ਗੱਪ, ਉੱਪਰਲੇ ਪਾਸੇ ਸਾਰੋਂ ਦਾ ਮੀਂਹ ਨਾਲ ਖਰਾਬ ਹੋ ਜਾਂਦਾ।
ਹੂੰ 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 ਹੂੰ
ਕਾਈ ਇਸ ਰੁੱਤ 'ਚ ਮਿਲਦੀ, ਜੇ ਕਾਈ ਮਿਲ ਜੇ ਫਿਰ ਉਹਦੇ ਵਰਗੀ ਰੀਸ ਨਹੀਂ, ਫਿਰ ਨਹੀਂ ਖਰਾਬ ਹੁੰਦਾ। ਫਿਰ ਵੀ ਦਸ ਸਾਲ ਕੱਢ ਜੇ ਇੰਨਾ ਤਾਂ ਉਹ ਥੱਲੇ ਬਹੁਤ ਆ।
ਠੀਕ ਹੈ ਜੀ, ਬਹੁਤ ਆ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਆਪਾਂ ਖੜੇ ਆ ਜੀ ਪਿੰਡ ਛੱਤਿਆਣਾ ਦੇ ਵਿੱਚ। ਜਿਵੇਂ ਕਿ ਆਪਾਂ ਤੁਹਾਨੂੰ ਪਹਿਲਾਂ ਵੀ ਦੋ ਵੀਡੀਓ ਦੇ ਵਿੱਚ ਸ਼ੈੱਡ ਦਿਖਾਏ ਸੀ, ਇਹ ਜਿਹੜਾ ਸ਼ੈੱਡ ਹੈ ਇਹ ਥੋੜਾ ਜਿਹਾ ਉਹਨਾਂ ਨਾਲੋਂ ਡਿਫਰੈਂਟ ਹੈ। ਡਿਫਰੈਂਟ ਕਿਉਂ ਹੈ? ਕਿਉਂਕਿ ਇਹ ਓਪਨ ਹੈ ਜਮਾਂ, ਹਨਾ। ਇਹਦੇ ਬੁਰਜੀਆਂ ਕੰਧਾਂ ਦੇ ਥਾਂ ਤੇ ਆਹ ਪਿੱਲਰ ਲੱਗੇ ਹੋਏ, ਲੋਹੇ ਦੀਆਂ ਪਾਈਪਾਂ ਲੱਗੀਆਂ ਹੋਈਆਂ। ਤੇ ਆਪਾਂ ਇਸ ਵੀਡੀਓ ਦੇ ਵਿੱਚ ਇਹ ਸ਼ੈੱਡ ਦੀ ਗੱਲ ਕਰਾਂਗੇ ਵੀ ਇਹ ਸ਼ੈੱਡ ਕਿੱਡਾ ਕੁ ਇਹਦਾ ਏਰੀਆ, ਕਿੰਨਾ ਕੁ ਏਰੀਆ, ਲੰਮਾ ਚੌੜਾ ਕਿੰਨਾ ਕੁ ਇਹ, ਇਹਨੂੰ ਬਣਾਉਣ ਦੇ ਵਿੱਚ ਕਿੰਨਾ ਖਰਚਾ ਆਇਆ, ਕੱਲੀ ਛੱਤ ਦਾ ਕਿੰਨਾ ਖਰਚਾ, ਸਮੇਤ ਲੇਬਰ ਕਿੰਨਾ ਖਰਚਾ, ਤੇ ਮਟੀਰੀਅਲ ਸਾਰਾ ਜੇ ਆਪਾਂ ਕੰਪਲੀਟ ਗੱਲ ਕਰੀਏ ਸਮੇਤ ਲੋਹੇ ਦੇ, ਉਹਦਾ ਕਿੰਨਾ ਖਰਚਾ ਆ ਗਿਆ। ਇਸ ਕਰਕੇ ਵੀਡੀਓ ਨੂੰ ਤੁਸੀਂ ਪੂਰਾ ਜ਼ਰੂਰ ਦੇਖਿਓ ਤੇ ਵਧੀਆ ਲੱਗੀ ਤਾਂ ਇਹਨੂੰ ਸ਼ੇਅਰ ਜ਼ਰੂਰ ਕਰਿਓ। ਤੇ ਆਪਾਂ ਕਰਦੇ ਹਾਂ ਬਾਈ ਜੀ ਹੋਰਾਂ ਨਾਲ ਗੱਲਬਾਤ, ਉਹ ਆਪਾਂ ਨੂੰ ਸਾਰੀ ਡਿਟੇਲ ਸਾਂਝੀ ਕਰਨਗੇ ਵੀ ਇਹ ਸ਼ੈੱਡ ਨੂੰ ਬਣਾਉਣ ਦੇ ਵਿੱਚ ਕਿੰਨਾ ਖਰਚਾ ਆਇਆ ਤੇ ਇਹ ਬਣਾਉਣਾ ਡੇਅਰੀ farmer ਵਾਸਤੇ ਕਿਉਂ ਜ਼ਰੂਰੀ। ਸਭ ਤੋਂ ਪਹਿਲਾਂ ਤਾਂ ਬਾਈ ਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਨਵਜੋਤ ਸਿੰਘ ਬਾਈ ਜੀ।
ਤੇ ਜਿਵੇਂ ਕਿ ਅੱਜ ਆਪਾਂ ਸ਼ੈੱਡ ਬਾਰੇ ਗੱਲ ਕਰੀ ਜਾਂਦੇ ਹਾਂ ਹਨਾ ਸੁਬਾਹ ਦੀ, ਪਹਿਲਾਂ ਆਪਾਂ ਦੋ ਸ਼ੈੱਡ ਦਿਖਾਏ ਸੀ ਇਦੋਂ ਪਹਿਲਾਂ, ਇੱਕ ਤਾਂ ਪੰਦਰਾਂ ਬਾਈ ਤੀਹ ਦਾ ਸੀਗਾ, ਇੱਕ ਅਠਾਰਾਂ ਬਾਈ ਤੀਹ ਦਾ ਸੀ ਹਨਾ।
ਹਾਂਜੀ ਹਾਂਜੀ
ਉਹ ਤਾਂ ਛੋਟੇ ਕਿਸਾਨਾਂ ਵਾਸਤੇ ਸੀ ਜਿਨ੍ਹਾਂ ਕੋਲੇ ਪੰਜ ਤੋਂ ਲੈ ਕੇ ਦਸ ਪਸ਼ੂ ਹੁੰਦੇ ਆ। ਤੇ ਹੁਣ ਜਿਨ੍ਹਾਂ ਕੋਲੇ ਜ਼ਿਆਦਾ ਜਾਨਵਰ ਆ, ਜ਼ਿਆਦਾ ਜਿਵੇਂ ਕਿ ਆਪਾਂ ਵੀਹ ਤੋਂ ਪਲੱਸ ਲਾ ਲਈਏ ਹਨਾ, ਅੱਜ ਆਪਾਂ ਉਹਨਾਂ ਵਾਸਤੇ ਵੀ ਆਹ ਸ਼ੈੱਡ ਵਿਖਾਉਣਾ। ਤੇ ਇਹ ਸ਼ੈੱਡ ਦੀ ਖਾਸ ਗੱਲ ਕੀ ਹੈ, ਇੱਕ ਤਾਂ ਇਹ ਖੁੱਲ੍ਹਵਾਰ ਆ ਹਨਾ ਚਾਰੇ ਪਾਸਿਓਂ, ਦੂਜਾ ਇਹ ਬੁਰਜੀਆਂ ਤੇ ਬਣਿਆ ਹੋਇਆ ਵੀ ਆਹ ਪਿੱਲਰ ਕਹਿ ਲਈਏ ਆਪਾਂ ਨੂੰ, ਲੋਹੇ ਦੀਆਂ ਪਾਈਪਾਂ ਬਣਾਈਆਂ।
ਹਾਂਜੀ।
ਤੇ ਆਪਾਂ ਇਹਦੀ ਸਾਰੀ ਡਿਟੇਲ ਦੱਸਣੀ ਹੈ, ਇਹਦੀ ਛੱਤ ਦੀ ਡਿਟੇਲ ਵੀ ਦੱਸਣੀ ਹੈ ਵੀ ਇਹ ਕਿੰਨਾ ਖਰਚਾ ਆ ਗਿਆ ਇਹਨੂੰ ਬਣਾਉਣ ਦੇ ਵਿੱਚ, ਜਾਂ ਇਹਦੀ ਲੇਬਰ ਦੇ ਸਣੇ ਤੇ ਇਹਦੇ ਲੋਹੇ ਦਾ ਕਿੰਨਾ ਖਰਚਾ ਆ ਗਿਆ, ਵੀ ਜੇ ਟੋਟਲ ਖਰਚੇ ਦੀ ਵੀ ਆਪਾਂ ਗੱਲ ਕਰਾਂਗੇ, ਕੱਲੀ ਛੱਤ ਦੀ ਵੀ ਗੱਲ ਕਰਨੀ ਹੈ ਨਾ, ਵੀ ਜੇ ਕੱਲੀ ਛੱਤ ਦਾ ਕਿੰਨਾ ਖਰਚਾ ਆ ਗਿਆ ਲੇਬਰ ਸਣੇ, ਜਾਂ ਇਹਦੇ ਵਿੱਚ ਜਿਹੜਾ ਸਮਾਨ ਲੱਗਿਆ ਆਪਣੇ ਕੋਲੇ ਕਿਹੜਾ ਕਿਹੜਾ ਸਮਾਨ ਲੱਗਿਆ ਤੇ ਕਿੰਨਾ ਖਰਚਾ ਆ ਗਿਆ, ਕੱਲੀ ਕੱਲੀ ਚੀਜ਼ ਵੀ ਦੱਸਣੀ ਤੇ ਟੋਟਲ ਵੀ ਦੱਸਣੀ ਆ।
ਤੇ ਹੁਣ ਇਹ ਸ਼ੈੱਡ ਹੈ ਜਿਹੜਾ, ਸਭ ਤੋਂ ਪਹਿਲਾਂ ਇਹ ਕਿਹੜੇ ਪਿੰਡ ਦੇ ਵਿੱਚ ਬਣਿਆ ਹੋਇਆ?
ਇਹ ਸ਼ੈੱਡ ਬਣਿਆ ਜੀ ਪਿੰਡ ਛੱਤਿਆਣਾ, ਮੁਕਤਸਰ ਜ਼ਿਲ੍ਹੇ ਦਾ ਪਿੰਡ ਆ।
ਹੂੰ।
ਗਿੱਦੜਬਾਹਾ ਤੋਂ ਹੈਗਾ ਇਹ ਵੀਹ ਕਿਲੋਮੀਟਰ ਬਾਅਦ ਕੋਟ ਭਾਈ ਦੇ ਨਾਲ ਪੈਂਦਾ।
ਵੀਹ ਕਿਲੋਮੀਟਰ ਹੈਗਾ ਇਹ ਗਿੱਦੜਬਾਹੇ ਤੋਂ ਦੂਰ, ਕੋਟ ਭਾਈ ਦੇ ਕੋਲੇ ਪਿੰਡ ਛੱਤਿਆਣਾ।
ਗਿੱਦੜਬਾਹਾ ਪਿੰਡ ਛੱਤਿਆਣਾ।
ਠੀਕ ਹੈ ਜੀ। ਤੇ ਇਹ ਸ਼ੈੱਡ ਹੈ ਜਿਹੜਾ, ਇਹ ਕਿੰਨਾ ਏਰੀਆ ਕਿੰਨਾ ਆਪਾਂ ਕਵਰ ਕੀਤਾ ਇਹਦੇ ਵਿੱਚ?
ਇਹ ਏਰੀਆ ਹੈਗਾ ਜੀ ਚਾਲੀ ਬਾਈ ਚਾਲੀ
ਚਾਲੀ ਬਾਈ ਚਾਲੀ ਦਾ ਵੀ ਚਾਲੀ ਫੁੱਟ ਹੀ ਇਹ ਲੰਮਾ ਹੈ, ਚਾਲੀ ਫੁੱਟ ਹੀ ਚੌੜਾ ਹੈ।
ਤੇ ਚਾਲੀ ਫੁੱਟ ਹੀ ਚੌੜਾ।
ਤੇ ਜੇ ਇਹਦੀ ਹਾਈਟ ਦੀ ਗੱਲ ਕਰੀਏ ਆਪਾਂ,
ਹਾਈਟ ਇਹਦੀ ਮੰਨ ਕੇ ਚੱਲੋ ਸੈਂਟਰ 'ਚੋਂ ਇਹ ਸਾਢੇ ਬਾਰਾਂ ਫੁੱਟ ਜਾਂ ਤੇਰਾਂ ਮੰਨ ਲਈਏ।
ਸੈਂਟਰ ਚੋਂ ਸਾਢੇ ਬਾਰਾਂ ਫੁੱਟ ਇਹ ਉੱਚਾ ਹਨਾ, ਤੇ ਸਾਈਡ ਤੋਂ ਗਿਆਰਾਂ, ਡੂਢ ਕੁ ਫੁੱਟ ਦੀ ਆਪਾਂ ਢਾਲ ਦਿੱਤੀ ਹੈ ਹਨਾ।
ਤੇ ਸਾਈਡ ਤੋਂ ਇਹ, ਹਾਂਜੀ, ਸਾਈਡ ਤੋਂ ਇਹ ਹੈਗਾ ਗਿਆਰਾਂ। ਹਾਂ ਹਾਂ, ਡੂਢ ਤੇ ਦੋ ਫੁੱਟ ਦੇ ਵਿੱਚ ਢਾਲ, ਬਸ ਇਹ ਤੋਂ ਵੱਧ ਢਾਲ ਆਪਾਂ ਜ਼ਿਆਦਾ ਨਹੀਂ ਦਿੰਦੇ।
ਤੇ ਇਹਦੇ ਵਿੱਚ ਆਪਾਂ ਹਰੇਕ ਚੀਜ਼ ਦਾ ਖਰਚਾ ਦੱਸਣਾ ਹੀ ਦੱਸਣਾ ਅੱਡੋ ਅੱਡ। ਤੇ ਆਪਾਂ ਜੇ ਇਹਦੇ ਟੋਟਲ ਖਰਚੇ ਦੀ ਗੱਲ ਕਰੀਏ,
ਟੋਟਲ ਖਰਚਾ ਵੀਰੇ ਆਪਾਂ ਕਰ ਦਿਆਂਗੇ ਇਹ ਲੋਹਾ ਫਰੇਮ ਸਾਰਾ ਆਪਣਾ ਤਿਆਰ ਕਰਕੇ ਇਹ ਸ਼ੈੱਡ ਆਪਾਂ ਨੂੰ ਕੰਪਲੀਟ ਢਾਈ ਲੱਖ ਰੁਪਏ ਪਿਆ।
ਹੂੰ ਢਾਈ ਲੱਖ ਦੇ ਵਿੱਚ ਪੈ ਗਿਆ। ਇਹਦੇ ਵਿੱਚ ਜਿਹੜਾ ਲੋਹਾ, ਤੇ ਲੋਹਾ ਵੀ ਤੁਹਾਡਾ ਇਹ, ਤੇ ਜਿਹੜਾ ਛੱਤ ਦੇ ਵਿੱਚ ਇਹ ਮਟੀਰੀਅਲ ਲੱਗਿਆ ਜਿਵੇਂ ਕਿ ਬਾਂਸ ਹੋ ਗਏ, ਬਾਂਸ ਵੀ ਤੁਹਾਡੇ ਦੇ ਉੱਤੇ ਆ ਜਿਹੜਾ ਸਰਕੰਡੇ ਪਾਏ ਹੋਏ ਆ ਤੇ ਉੱਤੇ ਕਾਗਜ਼ ਹਨਾ।
ਹਾਂ ਜੀ, ਇਹ ਚ ਸਾਰਾ ਲੋਹਾ ਮੇਰਾ ਸੀ ਤੇ ਆ ਬਾਸ ਇਹ ਵੀ ਟੋਟਲ ਮੇਰਾ ਸੀ। ਹਾਂਜੀ, ਉੱਪਰ ਇਹ ਕਾਨੇ ਦੀ ਪਤਲਾ ਵੀਰੇ, ਸਰਕੰਡਾ ਉੱਤੇ ਬੰਨਿਆ ਹੋਇਆ।
ਠੀਕ ਹੈ। ਤੇ ਜਿਹੜੀਆਂ ਪਿੱਲਰ ਜੇ ਲੋਹੇ ਵਾਲੇ, ਇਹ ਵੀ ਸਾਰਾ ਵੀ ਸਾਰਾ ਸਮਾਨ ਵਿੱਚ ਹੀ ਆ
ਇਹ ਸਾਰਾ ਸਮਾਨ ਵੈਦ ਵੈਦ ਮਟੀਰੀਅਲ ਆ।
ਵਿਦ ਮਟੀਰੀਅਲ। ਆਹ ਲੋਹੇ ਦੀਆਂ ਪਾਈਪਾਂ ਜਿਹੜੀਆਂ,
ਹਾਂ ਹਾਂ, ਵੈਦ ਮਟੀਰੀਅਲ ਉੱਪਰਲਾ ਤੇ ਲੋਹਾ, ਬਸ ਇਹ ਇਹ ਚੀਜ਼ ਦਾ ਢਾਈ ਲੱਖ ਰੁਪਈਆ।
ਹੂੰ ਹੂੰ ਢਾਈ ਲੱਖ ਰੁਪਏ ਦਾ ਖਰਚਾ ਆ ਗਿਆ। ਤੇ ਹੁਣ ਇਹ ਕਿੰਨੇ ਪਸ਼ੂਆਂ ਵਾਸਤੇ ਜਿਹੜਾ ਸ਼ੈੱਡ ਹੈ ਇਹ ਵਧੀਆ ਰਹਿੰਦਾ?
ਇਹ ਚ ਆਪਾਂ ਮੰਨ ਕੇ ਚੱਲੋ ਬਾਈ ਪਸ਼ੂ।
ਹੂੰ
ਇਹ ਹੁਣ ਇਹ ਜਗ੍ਹਾ ਇੱਧਰਲੇ ਪਾਸੇ ਵੀ ਸੈਂਟਰ ਚੋਂ ਵੀਹ ਫੁੱਟ ਉਧਰ, ਵੀਹ ਇੱਧਰ, ਬਾਈ dairyfarm ਤਾਂ ਬਹੁਤ ਰੇਂਜ ਕਰ ਜਾਂਦੇ ਇੰਨੇ ਚ ਬਈ ਖੁੱਲੇ ਡੁੱਲੇ ਤਾਂ ਮੰਨ ਕੇ ਪੱਚੀ ਪਸ਼ੂ ਤਾਂ ਵਧੀਆ।
ਹੂੰ ਵੀਹ ਫੁੱਟ ਇੱਧਰ, ਪੱਚੀ ਪਸ਼ੂ ਇਹਦੇ ਵਿੱਚ ਵਧੀਆ ਰਹਿ ਜਾਂਦੇ ਆ ਹਨਾ।
ਹੂੰ ਹੂੰ
ਤੇ ਇਹ ਇਹਦੀ ਸੇਫਟੀ ਕੀ ਹੈ, ਇਹਦਾ ਪਰਪਸ ਕੀ ਹੈ ਸ਼ੈੱਡ ਦਾ, ਵੀ ਇਹ ਦੂਜੇ ਸ਼ੈੱਡ ਨਾਲੋਂ ਇਹਦਾ ਫਰਕ ਕੀ ਹੈ, ਵੀ ਇਹ ਕਿਉਂ ਬਣਾਉਣ ਡੇਅਰੀ farmer ਹੈ ਜਿਹੜੇ?
ਡੇਅਰੀ farmer ਬਈ ਇਹਦੇ ਵਿੱਚ ਨਾ ਹਵਾਦਾਰ ਇਹ ਬਹੁਤ ਜ਼ਿਆਦਾ ਰਹਿੰਦਾ, ਕੰਧਾਂ ਵਾਲੇ ਨਾਲੋਂ ਤਾਂ ਬਹੁਤ ਘੈਂਟ ਚੀਜ਼ ਹੈ। ਪਹਿਲਾਂ ਹੋਇਆ ਨਾ ਸਾਰੇ ਪਾਸੇ ਜਦੋਂ ਮੰਨ ਕੇ ਚਲੋ ਮਾੜੀ ਮੀਂਹ ਦੀ ਹਵਾ ਬਹੁਤ ਸੋਹਣੀ ਠੰਡੀ ਚੱਲਦੀ, ਬਾਕੀ ਠੰਡਾ ਬਹੁਤ ਰਹਿੰਦਾ ਹੈ।
ਹੂੰ ਠੀਕ ਹੈ, ਠੀਕ ਹੈ,
ਠੀਕ ਹੈ, ਜਦੋਂ ਆ ਗਿਆ ਸਿਆਲ ਉਹਦੇ ਨਾਲ ਗਰਮ ਬਹੁਤ ਗਰਮ ਰਹੂਗਾ।
ਉਹਦੇ ਨਾਲ ਇਹ ਗਰਮ ਰਹੂਗਾ, ਤੇ ਇਹਦੇ ਵਿੱਚ ਜਿਵੇਂ ਤੁਸੀਂ ਦੱਸਿਆ ਵੀ ਢਾਈ ਲੱਖ ਰੁਪਈਆ ਇਹਦਾ ਖਰਚਾ ਆ ਗਿਆ ਹਨਾ, ਇਹ ਲੇਬਰ ਸਣੇ ਖਰਚਾ ਆਉਂਦਾ ਢਾਈ ਲੱਖ
ਹੂੰ ਹਾਂ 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 ਵੀਰੇ, ਇਹ ਨਾ ਵਿਦ ਮਟੀਰੀਅਲ ਆ।
ਵਿਦ ਮਟੀਰੀਅਲ ਵਿਦ ਲੇਬਰ ਸਾਰਾ ਕੁਝ ਕੰਪਲੀਟ।
ਹਾਂ, ਵਿਦ ਲੇਬਰ ਇਹ ਸਾਰਾ ਆਪਾਂ ਮੰਨ ਲੈ ਸਾਰਾ ਫਰੇਮ ਤਿਆਰ ਕਰਕੇ ਕਿਸੇ ਨੇ ਸ਼ੈੱਡ ਲਾਉਣਾ ਆਪਣੇ ਨੂੰ, ਠੀਕ ਹੈ ਜੀ, ਚਾਲੀ ਬਾਈ ਚਾਲੀ ਦਾ ਲੋਹੇ ਦਾ ਫਰੇਮ ਵੀ ਮੇਰਾ, ਠੀਕ ਹੈ, ਉੱਪਰਲਾ ਮਟੀਰੀਅਲ ਵੀ ਮੇਰਾ, ਤੇ ਆਹ ਆਪਣੇ ਆਪਾਂ ਕੰਪਲੀਟ ਕਰਕੇ ਦੇਣਾ ਜੀ, ਚ ਆਪਾਂ ਡਬਲ ਤਰਪਾਲ ਪਾ ਕੇ ਬੰਨ ਕੇ ਕਾਈ ਬੰਨ ਕੇ ਦਿੰਦੇ ਆ।
ਹੂੰ ਹੂੰ ਠੀਕ ਹੈ। ਹੂੰ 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 ਵੀ ਕੰਪਲੀਟ ਸ਼ੈੱਡ ਲੇਬਰ ਸਣੇ ਢਾਈ ਲੱਖ ਰੁਪਈਏ ਦਾ ਆਪਣਾ, ਇਹਦੇ ਤੇ ਮਿੱਟੀ ਨਹੀਂ ਪੈਂਦੀ।
ਇਹਦੇ ਤੇ ਹਾਂ, ਇਹਦੇ ਉੱਤੇ ਮਿੱਟੀ ਨਹੀਂ ਪੈਂਦੀ, ਇਹ ਜਿਹੜਾ ਸ਼ੈੱਡ ਆ ਨਹੀਂ ਪੈਂਦੀ।
ਨਹੀਂ, ਜੇ ਤੁਸੀਂ ਆਖਿਆ ਵੀ ਇਹਦੇ ਤੇ ਮਿੱਟੀ ਨਹੀਂ ਪੈਂਦੀ, ਹੂੰ
ਹਾਂ, ਪੈਂਦੀ ਪੈ ਪੈ ਜਾਂਦੀ ਆ, ਪਰ ਕਈ ਬੰਦੇ ਮੰਨ ਕੇ ਚਲੋ ਅਗਲਾ ਭਾਰਤ ਚਾਲੂ ਆ, ਪਾਉਣ ਦੀ ਗਰੰਟੀ ਹੈ, ਜਿੰਨੀ ਮਰਜ਼ੀ ਪਾ ਲਓ।
ਹੂੰ
ਆਪਾਂ ਵੈਸੇ ਸ਼ੈੱਡ ਵਿਖਾਵਾਂਗੇ ਤੁਹਾਨੂੰ, ਇੱਕ ਆਪਣੇ ਕੋਲ ਹੈਗਾ, ਉਹ ਤੇ ਮਿੱਟੀ ਪਾ ਕੇ ਆਪਾਂ ਉਹਦੇ ਤੇ ਇੱਕ ਵੱਖਰੀ ਲੁੱਕ ਦੇਵਾਂਗੇ ਉਹਨੂੰ, ਇੱਕ ਵੱਖਰੀ ਚੀਜ਼ ਆਊਗੀ।
ਹੂੰ ਢਾ ਢਾਲ ਵਾਲੇ ਸ਼ੈੱਡ ਦੇ ਉੱਤੇ ਮਿੱਟੀ ਪਾਉਂਗੇ ਤੁਸੀਂ ਉਹਦੇ ਵਿੱਚ?
ਹਾਂ, ਪਾਵਾਂ ਢਾਲ ਵਾਲੇ ਸ਼ੈੱਡ ਤੇ ਮਿੱਟੀ ਪਾਵਾਂਗੇ, ਉਹਦੇ ਤੇ ਆਪਾਂ ਇੱਕ ਵਿਖਾਵਾਂਗੇ ਲੋਕਾਂ ਨੂੰ, ਵੱਖਰੀ ਚੀਜ਼ ਬਣੂਗੀ ਇੱਕ, ਉਹ ਠੰਡਾ ਜ਼ਿਆਦਾ ਰਹਿੰਦਾ ਉਹਦੇ ਨਾਲ।
ਹੂੰ। ਤੇ ਇਹਦੇ ਵਿੱਚ ਤੁਸੀਂ ਆਖਿਆ ਆਪਾਂ ਮਿੱਟੀ ਨਹੀਂ ਪਾਈ, ਫਿਰ ਇਹ ਪਾਣੀ ਪੂਣੀ ਵਜੋਂ ਚੌਂਦਾ ਨਹੀਂਗਾ ਇਹ?
ਹੂੰ। ਨਹੀਂ, ਡਬਲ ਤਰਪਾਲ ਆ ਬਾਈ, ਨਹੀਂ ਚੋਂਦਾ।
ਡਬਲ ਤਰਪਾਲ, ਤੇ ਜਿਵੇਂ ਹਨੇਰੀ ਨੂਰੀ ਆ ਗਈ ਫਿਰ ਇਹ ਛੱਤ ਦੀ ਸੇਫਟੀ ਆ?
ਹੂੰ। ਹਾਂ, ਇਹ ਆਪ ਹੁਣ ਪਿੱਛੇ ਨੇ, ਹਾਂ ਪਿੱਛੇ ਨੇਰੀ ਆਈ ਸੀ, ਕੋਈ ਪ੍ਰੋਬਲਮ ਨਹੀਂ ਆਈ ਆਪਾਂ।
ਹੂੰ ਹੂੰ ਵੀ ਉੜਦਾ ਨਹੀਂ ਇਹ?
ਨਹੀਂ ਉੱਡਿਆ ਜੀ। ਸਾਡੇ ਇਹਦੇ ਸਾਹਿਬ ਚੰਦ ਬਣਿਆ ਸੀ, ਉਹਨਾਂ ਦਾ ਸ਼ੈੱਡ ਖੜਾ ਨਹੀਂ, ਉੱਡ ਗਿਆ ਸੀ।
ਹੂੰ।
ਪਰ ਆਪਣੇ ਹਜੇ ਤੱਕ ਕਿਰਪਾ, ਕੋਈ ਪ੍ਰੋਬਲਮ ਨਹੀਂ। ਤਾਰ ਨਾਲ ਬਾਈ ਬੰਨਿਆ ਹੀ ਬਾਹਲਾ ਹੁੰਦਾ ਆਪਣਾ।
ਠੀਕ ਹੈ। ਤੇ ਜੇ ਆਪਾਂ ਇਹਦੀ ਆਹ ਜਿਹੜੀਆਂ ਪਾਈਪਾਂ ਖੜੀਆਂ ਕਰੀਆਂ ਹਨਾ, ਇੱਕ ਹੋਰ ਹੀ ਪਾਈਪ ਜਿਵੇਂ ਇੱਕ ਆ ਰਹੀ, ਇਹ ਕਿੰਨਾ ਆਪਾਂ ਸੰਨ ਛੱਡਿਆ ਵਿੱਚ ਪਾਈਪ ਦੇ?
ਹੂੰ ਹੂੰ ਇਹ ਜੀ ਹੈਗਾ ਇਹ ਆਪਣਾ ਮਨ ਬਾਰਾਂ ਫੁੱਟ।
ਬਾਰਾਂ ਫੁੱਟ ਆਪਾਂ ਥਾਂ ਛੱਡਿਆ ਹਨਾ।
ਹੂੰ
ਠੀਕ ਹੈ। ਹੁਣ ਆਪਾਂ ਪੂਰੇ ਸ਼ੈੱਡ ਦੀ ਤਾਂ ਗੱਲ ਕਰ ਲਈ ਵੀ ਇਹਨੂੰ ਢਾਈ ਲੱਖ ਰੁਪਇਆ ਖਰਚਾ ਆ ਗਿਆ।
ਹੂੰ
ਹੁਣ ਤੁਸੀਂ ਇੱਕ ਵਾਰੀ ਇਹਦੇ ਨਾਲ ਛੱਤ ਦੀ ਲੇਅਰ ਬਾਰੇ ਦੱਸੋ ਵੀ ਆਪਾਂ ਛੱਤ ਦੀ ਤਿਆਰ ਕਿਵੇਂ ਕਰੀਏ।
ਜੇ ਕਈ ਬਈ ਬਾਈਆਂ ਦਾ ਕੋਲੇ ਮੰਨ ਕੇ ਚੱਲੋ ਆਪਦਾ ਆਹ ਹੁੰਦਾਗਾ farm, ਆਪਣੇ ਕੋਲੇ ਲੋਹਾ ਤਿਆਰ ਕਰਾ ਲੈਂਦੇ ਆ ਜਾਂ ਟੀਨ ਵਾਲਾ ਸ਼ੈੱਡ ਹੁੰਦਾ ਨਾ, ਟੀਨ ਵਾਲੇ ਸ਼ੈੱਡ ਦੇ ਉੱਪਰਲੇ ਪਾਸੇ ਜੇ ਆਪਾਂ ਇਹ ਕਰਦੇ ਆਂਗੇ ਤਿਆਰ ਟੀਨ ਲਾ, ਇਹ ਆਪਾਂ ਨੂੰ ਅੱਸੀ ਹਜ਼ਾਰ ਰੁਪਏ ਦਾ ਤਿਆਰ ਹੁੰਦਾ ਹੈਗਾ ਤਾਂ ਵਾਲਾ।
ਹੂੰ। ਕੱਲੀ ਛੱਤ ਛੱਤ ਕੱਲੀ ਛੱਤ ਇਹਦੀ ਕੱਲੀ ਛੱਤ ਦੇ ਵਿੱਚ ਇਹ ਬਾਂਸ ਹੀ ਆ ਜਾਣਗੇ ਫਿਰ, ਆ ਲੋਹਾ ਤਾਂ ਨਹੀਂ ਆਉਂਦਾ ਜਿਹੜਾ ਉੱਤੇ ਲੱਗਿਆ?
ਕੱਲੀ ਛੱਤ, ਕੱਲੀ ਛੱਤ। ਨਹੀਂ ਵੀਰੇ ਸਰ, ਨਹੀਂ ਲੋਹਾ ਨਹੀਂ ਵੀਰੇ, ਲੋਹਾ ਨਹੀਂ ਇਹਦੇ 'ਚ, ਇਹਦੇ 'ਚ ਬਾਂਸ ਆ ਤੇ ਕੰਨੇ ਦੀ ਪਤਲਾ ਤੇ ਫੱਟੀ ਆ ਤੇ ਉੱਪਰ ਇਹਦੇ ਕਾਈ ਬੰਨਣੀ ਆ ਜਾਂ ਆਪਾਂ ਸਰ ਬੰਨਣਾ, ਉਹ ਹੋ ਗਿਆ ਅੱਸੀ ਹਜ਼ਾਰ ਰੁਪਏ ਦੇ ਵਿੱਚ।
ਹੂੰ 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 ਹੂੰ
ਤੇ ਜੇ ਕੋਈ ਦੂਰ ਹੋਊਗਾ ਵੀਰੇ, ਬਾਹਲੀ ਦੂਰ ਵਾਲਾ ਬੰਦਾ ਫੋਨ ਕਰਦਾ ਹਨਾ, ਤੇ ਉਹਦੇ ਹੱਥੇ ਟਰਾਂਸਪੋਰਟ ਅਲੱਗ ਤੋਂ ਪੈਂਦੀ ਆ।
ਹੂੰ ਹੂੰ
ਤੇ ਜੇ ਉਹਦੇ ਤੇ ਮਿੱਟੀ ਪਾਉਣਾ, ਮਿੱਟੀ ਵਾਲੇ ਬੰਦੇ ਵੀ ਉਹਦੇ ਹੁੰਦੇ ਹੈਗੇ।
ਠੀਕ ਹੈ।
ਠੀਕ ਹੈ।
ਵੀ ਇਹ ਛੱਤ ਤਾਂ ਅੱਸੀ ਹਜ਼ਾਰ ਤਿਆਰ ਆ, ਇਹ ਤਾਂ ਆਪਾਂ ਨੂੰ ਨਵਾਂ ਹੀ ਖਰੀਦਣਾ ਪੈਂਦਾ ਮਟੀਰੀਅਲ ਹਨਾ।
ਹਾਂ
ਹੁਣ ਕਈ ਕਈਆਂ ਕੋਲੇ ਜਿਵੇਂ ਆ ਪਾਈਪਾਂ ਆਪਾਂ ਨੂੰ ਪੁਰਾਣੀਆਂ ਵੀ ਮਿਲ ਜਾਂਦੀਆਂ ਜਾਂ ਕਿਤੋਂ ਵੀ ਆਪਣੇ ਘਰੇ ਵੀ ਹੋ ਸਕਦਾ ਵੀ ਪਈਆਂ ਹੋਣ ਹਨਾ, ਫੇਰ ਤਾਂ ਇਹ ਸ਼ੈੱਡ ਦੀ ਕੋਸਟ ਮੈਨੂੰ ਲੱਗਦਾ ਜਮਾਂ ਹੀ ਘੱਟ ਆਉਂਦੀ ਹੋਊਗੀ।
ਹਾਂ। ਹੂੰ ਹੂੰ ਕੋਸਟ ਦੇਖ ਲਓ ਬਈ, ਆਪਾਂ ਇਹਦੇ ਤੇ ਸਾਡਾ ਮੰਨ ਕੇ ਚੱਲੋ ਲੋਹੇ ਲੋਹੇ ਤੇ ਸਾਨੂੰ ਮੰਨ ਕੇ ਚੱਲ ਡੇਢ ਲੱਖ ਤੋਂ ਉੱਪਰ ਲੱਗ ਗਈ ਪਏ।
ਅੱਛਾ, ਕੱਲੇ ਲੋਹੇ ਦਾ ਖਰਚਾ ਡੇਢ ਲੱਖ ਰੁਪਇਆ ਆ ਗਿਆ ਤੇ ਉਵੇਂ ਸ਼ੈੱਡ ਦਾ ਆਪਣਾ ਢਾਈ ਲੱਖ ਆ ਹਨਾ।
ਹਾਂ ਹਾਂਜੀ। ਹਾਂ, ਉਹ ਬਈ ਲੋਹਾ ਅਪ ਡਾਊਨ ਹੁੰਦਾ ਰਹਿੰਦਾ। ਹੂੰ ਵਾਧਾ ਘਟਦਾ ਰਹਿੰਦਾ।
ਹੂੰ, ਲੋਹੇ ਦਾ ਖਰਚਾ ਵੱਧਦਾ ਘਟਦਾ ਰਹਿੰਦਾ। ਬਾਕੀ ਕਈਆਂ ਨੂੰ ਇਹ ਸੈਕਿੰਡ ਹੈਂਡ ਜਿਹਨੂੰ ਆਪਾਂ ਯੂਜ਼ਡ ਕਹਿ ਲੈਂਦੇ ਹਾਂ ਹਨਾ, ਉਹ ਵੀ ਪਾਈਪਾਂ ਮਿਲ ਜਾਂਦੀਆਂ, ਉਹ ਤਾਂ ਫਿਰ ਅੱਧ ਰੇਟ 'ਚ ਹੀ ਮਿਲ ਜਾਣੀਆਂ।
ਹਾਂ ਹਾਂ ਵੀਰੇ, ਜੇ ਕਈ ਮੈਂ ਹੋਰ ਬਾਈ ਆਪਾਂ ਇੱਕ ਗੱਲ ਕਰਦੇ ਹਾਂ ਕੱਟ ਕੇ ਵੀ ਕਈ ਬਾਈਆਂ ਕੋਲੇ ਸ਼ੈੱਡ ਟੀਨ ਵਾਲੇ ਪਾਏ ਆ ਹਨਾ, ਉਹਨਾਂ ਕੋਲੇ ਪਾਇਆ, ਜੇ ਉਹਨਾਂ ਨੇ ਇਹ ਪਾਉਣਾ ਠੀਕ ਹੈ, ਨਹੀਂ ਜਿਹੜੀਆਂ ਟੀਨਾਂ ਪਾਈਆਂ ਹੁੰਦੀਆਂ ਉਹਨਾਂ ਦੇ ਥੱਲੇ ਵੀ ਡਾਊਨ ਸੀਲਿੰਗ ਕਰ ਦਿੰਨੇ ਆਪਾਂ, ਥੱਲੇ ਵੀ ਡਾਊਨ ਸੀਲਿੰਗ ਹੋ ਜਾਂਦੀ ਹੈ ਇਸੇ ਚੀਜ਼ ਦੀ, ਉਹਦੇ ਤੇ ਆਪਣੀ ਕੋਸਟ ਘੱਟ ਆਉਂਦੀ ਆ।
ਹੂੰ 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 ਠੀਕ ਹੈ। ਹੂੰ
ਆਪਾਂ ਅੱਸੀ ਹਜ਼ਾਰ ਦੱਸਿਆ, ਉਹ ਤੇ ਥੋੜ੍ਹੀ ਘੱਟ ਆ ਜਾਂਦੀ ਆ, ਪਰ ਉਹ ਅਲੱਗ ਚੀਜ਼ ਬਣ ਜਾਂਦੀ, ਨਾਲੇ ਉਹਦੀ ਸੇਫਟੀ ਇਹਦੇ ਨਾਲੋਂ ਤਾਂ ਵੀ ਹੈਗੀ ਹੈਗੀ ਆ।
ਹੂੰ
ਇਹ ਠੰਡਾ ਵੱਧ ਨੇ ਤਾਂ ਥੋੜ੍ਹੀ ਠੰਡ 'ਚ ਥੋੜ੍ਹੀ ਜਿਹੀ ਆਉਂਦੀ ਆ ਵੀ ਠੰਡਾ ਘੱਟ ਰਹੂਗਾ, ਪਰ ਚੀਜ਼ ਉਹ ਵੀ ਇੱਕ ਆਪਦੀ ਥਾਂ ਤੇ ਬਹੁਤ ਸੋਹਣੀ ਆ।
ਹੂੰ ਹੂੰ ਵੀ ਉਹ ਤਾਂ ਮੋਡੀਫਿਕੇਸ਼ਨ ਹੋ ਗਈ, ਜੇ ਆਪਣੇ ਕੋਲੇ ਪਹਿਲਾਂ ਹੀ ਸ਼ੈੱਡ ਪਾਇਆ ਹੋਇਆ ਵੀ ਆਪਾਂ ਉਹ ਵੀ ਤਿਆਰ ਕਰ ਦਿੰਨੇ ਆ ਹਨਾ।
ਹਾਂ, ਉਹ ਵੀ ਆਪਾਂ ਥੱਲੜਲੇ ਪਾਸੇ ਡਾਊਨ ਸੀਲਿੰਗ ਹੋ ਜਾਊਗੀ ਉਹਦੇ, ਤੇ ਉਹ ਵੀ ਹੋ ਜੂਗੀ।
ਹੂੰ
ਬਾਕੀ ਕਿਸੇ ਨੇ ਝੋਪੜੀਆਂ ਬਣਾਉਣੀਆਂ, ਅੱਟਾਂ ਬਣਾਉਣੀਆਂ, ਕੋਈ ਵੀ ਕੰਮ ਬਾਂਸ ਦਾ ਹੋਵੇ ਯਾਰ, ਜਿੰਨਾ ਵੀ ਕੰਮ ਸਾਰਾ ਕਰਦੇ।
ਠੀਕ ਆ। ਬਾਂਸ ਦੇ ਰਿਲੇਟਡ ਜਿੰਨਾ ਵੀ ਛੱਤਾਂ ਦਾ ਜਿੰਨਾ ਵੀ ਕੰਮ ਆਪਾਂ ਸਾਰਾ ਕਰਦੇ ਆ। ਤੇ ਇਹ ਜਿਹੜਾ ਆਪਾਂ ਨਾਲ ਆਪਾਂ ਪਿਛਲੇ ਵੀਡੀਓ 'ਚ ਗੱਲ ਕਰੀ ਸੀ ਵੀ ਆਪਾਂ ਜੇ ਕੰਪਲੀਟ ਸ਼ੈੱਡ ਬਣਾਉਣਾ ਹੋਵੇ ਬੁਰਜੀਆਂ ਕੱਢ ਕੇ ਜਾਂ ਫਿਰ ਪਾਈਪਾਂ ਲਵਾ ਕੇ, ਹਨਾ, ਤੁਸੀਂ ਦੱਸਿਆ ਵੀ ਲੋਹਾ ਵੀ ਅਸੀਂ ਆਪ ਦਾ ਲਿਆਂਦਾ, ਮਟੀਰੀਅਲ ਵੀ ਆਪਣੇ ਕੋਲੋਂ ਮਿਲ ਜਾਂਦਾ ਸਾਰਾ।
ਹੂੰ ਹੂੰ ਹਾਂ, ਆਪਣਾ ਮਟੀਰੀਅਲ ਵੀਰੇ ਆਪਾਂ ਆਪ ਹੀ ਕਰਦੇ ਹਾਂ। ਹਰ ਕੋਈ ਮਿਸਤਰੀ ਮੇਰੇ ਕੋਲੇ ਆਪਦੀ ਹੈ, ਵੈਲਡ ਵਾਲਾ ਵੀ ਆਪਦਾ ਸਿਸਟਮ ਆ, ਤਾਂ ਵਾਲਾ ਵੀ ਆਪਦਾ।
ਹੂੰ। ਠੀਕ ਹੈ।
ਆਪਾਂ ਹੁਣ ਆਪਣੇ ਕੋਲੇ ਬਾਂਸ ਦਾ ਸਮਾਨ ਵੀ ਆਪਣਾ ਆਪਦਾ, ਠੀਕ ਆ।
ਠੀਕ ਹੈ।
ਸਾਰਾ ਸਮਾਨ ਪਾ ਕੇ ਸ਼ੈੱਡ ਤਿਆਰ ਕਰਕੇ ਦਿੰਦੇ
ਤੇ ਬਾਈ ਜੇ ਕਿਸੇ ਵੀਰ ਨੇ ਸ਼ੈੱਡ ਇਹੋ ਜਿਹੇ ਤਿਆਰ ਕਰਵਾਉਣੇ ਹੁਣ, ਆਪਣੀ ਕਿਹੜੀ ਕਿਹੜੀਆਂ ਸਟੇਟਾਂ 'ਚ ਸਰਵਿਸ ਰਹਿੰਦੀ ਹੈ, ਤੇ ਆਪਣਾ ਨੰਬਰ ਜ਼ਰੂਰ ਦੱਸ ਦਿਓ ਤੇ ਨਾਮ ਵੀ ਜ਼ਰੂਰ ਦੱਸਿਓ।
ਆ। ਮੇਰਾ ਨਾਮ ਹੈਗਾ ਰਾਮ ਸਿੰਘ, ਮੈਂ ਪਿੰਡ ਮੇਰਾ ਬੁੱਟਰ ਸ਼੍ਰੀ ਆ।
ਹੂੰ। ਹੂੰ।
ਮੋਬਾਈਲ ਨੰਬਰ ਛਿਆਸੀ ਨੌ ਸੌ ਨੜਿਨਵੇਂ ਜ਼ੀਰੋ ਪੁਆਇੰਟ ਉਣੰਜਾ।
ਠੀਕ ਹੈ ਜੀ। ਠੀਕ ਹੈ ਜੀ।
ਤੇ ਸਟੇਟਾਂ ਸੁਣ ਲਓ ਵੀਰੇ, ਹਰਿਆਣਾ, ਰਾਜਸਥਾਨ, punjab.
ਹੂੰ।
ਜੇ ਕੋਈ ਰਾਜਸਥਾਨ ਦਾ ਬਾਹਲੀ ਦੂਰ ਦਾ, ਮੰਨ ਕੇ ਚਲੋ ਸਟੇਟ ਬਹੁਤ ਵੱਡੀ ਆ, ਦੂਰ ਦਾ, ਉਹਨੂੰ ਬਈ ਜਿਹੜਾ ਟਰਾਂਸਪੋਰਟ ਖਰਚਾ ਅਲੱਗ ਤੋਂ ਪੈਣਾਗਾ, ਜਿਹੜਾ ਆਪਣਾ ਬਾਈਕ ਟਾਈਮ ਉਹ ਵੀਰੇ ਪੈਣਾਗਾ, ਹਨਾ।
ਹੂੰ। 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 ਉਹ ਤਾਂ ਪੈਣਾ ਹੀ ਪੈਣਾ। ਹੂੰ।
ਵੀ ਕੋਈ ਦੂਰ ਦੇ ਬੰਦੇ ਨੂੰ ਟਰਾਂਸਪੋਰਟ ਖਰਚਾ ਪੈਣਾ ਹੀ ਪੈਣਾ।
ਹੂੰ। ਵੀ ਹਰਿਆਣਾ, punjab ਤੇ ਰਾਜਸਥਾਨ, ਇਹ ਤਿੰਨੇ ਸਟੇਟਾਂ 'ਚ ਆਪਾਂ ਕੰਮ ਕਰਦੇ ਆਂ।
ਤੇ ਤਿੰਨ ਸਟੇਟਾਂ ਦੀ ਆਪਣੇ, ਹਾਂ,
ਤੇ ਤੁਸੀਂ ਦੱਸਿਆ ਵੀ ਆਪਾਂ ਸ਼ੈੱਡ ਤਾਂ ਤਿਆਰ ਕਰਦੇ ਕਰਦੇ ਆਂ, ਜਿਹੜੇ ਪੁਰਾਣੇ ਸ਼ੈੱਡ ਆ ਉਹਨਾਂ ਦੇ ਥੱਲੇ ਤੁਸੀਂ ਉਹ ਕੀ ਦੱਸਿਆ ਸੀਗਾ, ਡਾਊਨ ਸੀਲਿੰਗ ਵੀ ਆਪਾਂ ਤਿਆਰ ਕਰਦੇ ਆਂ।
ਥੱਲੇ ਡਾਊਨ ਸੀਲਿੰਗ ਟਾਈਪ ਆਪਾਂ ਕੰਮ ਕਰਦੇ ਆ ਸਰਦੀ।
ਤੇ ਬਾਈ ਜੀ ਹੋਰਾਂ ਕੋਲੇ ਮਟੀਰੀਅਲ ਮਟੀਰੀਅਲ ਵੀ ਸਾਰਾ ਮਿਲ ਜਾਂਦਾ, ਜਿਵੇਂ ਲੋਹੇ ਦਾ ਹੋ ਗਿਆ ਜਾਂ ਤੁਸੀਂ ਦੱਸਿਆ ਵੀ ਆਪਾਂ ਬੁਰਜੀਆਂ ਲਾ ਕੇ ਵੀ ਸ਼ੈੱਡ ਤਿਆਰ ਕਰ ਦਿੰਨੇ ਆ, ਹਨਾ।
ਹੂੰ
ਤੇ ਹਰੇਕ ਪ੍ਰਕਾਰ ਦੇ ਸ਼ੈੱਡ ਆ, ਤੁਸੀਂ ਦੱਸਿਆ ਝੌਂਪੜੀਆਂ ਵੀ ਆਪਾਂ ਤਿਆਰ ਕਰਦੇ ਆ, ਹਨਾ।
ਹਾਂਜੀ,
ਤੇ ਇੱਕ ਤੁਸੀਂ ਆਪਾਂ ਨੂੰ ਦੱਸਿਆ ਸੀ ਵੀ ਆਪਾਂ ਸ਼ੈੱਡ ਤਿਆਰ ਕਰਾਂਗੇ ਜਿਹਦੇ ਉੱਤੇ ਆਪਾਂ ਮਿੱਟੀ ਵੀ ਲਾਵਾਂਗੇ ਵੀ ਸ਼ੇਪ ਵਾਲੇ ਦੇ ਉੱਤੇ।
ਮਿੱਟੀ ਵੀ ਲਾਵਾਂਗੇ, ਉਹ ਵੱਖ ਇੱਕ ਉਹ ਵੀਰੇ ਉਹ ਵੱਖਰੀ ਚੀਜ਼ ਹੋਊਗੀ ਆਉਣ ਵਾਲੇ ਟਾਈਮ 'ਚ।
ਹੂੰ।
ਆਹ ਆਹ ਕੰਮ ਤਾਂ ਦੇਖਣ ਨੂੰ ਮਿਲਣਾ ਨਹੀਂ। ਆਪਾਂ ਨਵਾਂ ਹਰ ਹਰ ਕੰਮ 'ਚ ਥੋੜ੍ਹਾ ਜਿਹਾ ਸਸਤਾ ਬਜਟ ਵੀ ਰੱਖਾਂਗੇ।
ਹੂੰ।
ਕੋਈ ਬਾਈ ਸਸਤੇ ਵਾਲਾ ਵੀ ਹੁੰਦਾ, ਕੋਈ ਮਹਿੰਗੇ ਵਾਲਾ ਹੁੰਦਾ ਹੈਗਾ, ਉਹ ਵੀਰੇ ਕੰਮ ਦੇ ਹਿਸਾਬ ਨਾਲ ਪੈਸਾ ਜਾ ਵੜਦਾ।
ਹੂੰ। ਤੇ ਬਾਈ ਇੱਕ ਹੁਣ ਮੈਂ ਲਾਸਟ ਗੱਲ ਜੇ ਪੁੱਛਾਂ, ਜੇ ਕਿਸੇ ਕੋਲੇ ਦਸ ਕੁ ਪਸ਼ੂ ਹੈ, ਪੰਜ ਤੋਂ ਦਸ, ਉਹਨੇ ਇਹੋ ਜਿਹਾ ਸ਼ੈੱਡ ਤਿਆਰ ਕਰਵਾਉਣਾ, ਛੋਟਾ ਹੋਊਗਾ ਹਨਾ ਉਹ ਸ਼ੈੱਡ, ਉਹਦਾ ਮੋਟਾ ਮੋਟਾ ਕਿੰਨਾ ਖਰਚਾ ਆ ਜਾਊਗਾ?
ਹੂੰ ਹੂੰ ਜਿੱਦਾਂ ਆਪਾਂ ਦਸ ਪਸ਼ੂਆਂ ਦਾ ਆਈਡੀਆ ਲੈ ਕੇ ਚੱਲੀਏ,
ਹੂੰ।
ਉਹ ਆਪਣੇ ਤੋਂ ਅੱਧਾ ਰਹਿਣਾ, ਠੀਕ ਹੈ ਜੀ।
ਹੂੰ। ਹੂੰ।
ਤੇ ਹੁਣ ਇਹਦੇ ਵਿੱਚ ਆਪਣਾ ਖਰਚਾ ਆ ਗਿਆ ਇੱਕ ਲੱਖ ਤੀਹ ਹਜ਼ਾਰ ਰੁਪਏ ਦੇ ਮੰਨ ਕੇ ਚੱਲੋ ਤੁਸੀਂ।
ਇੱਕ ਲੱਖ ਤੀਹ ਹਜ਼ਾਰ ਰੁਪਿਆ ਸਾਰੇ ਕੁਸੇ ਦੇ ਸਮੇਤ, ਲੇਬਰ ਵੀ ਆਪਣੀ ਹੈ ਤੇ ਲੋਹਾ ਵੀ ਆਪਣਾ ਸ਼ੈੱਡ ਦੇ ਵਿੱਚ, ਤੇ ਜਿਹੜੀ ਛੱਤ ਤਾਂ ਉਹ ਤਾਂ ਹੈ ਹੀ ਹੈ, ਹਨਾ।
ਹਾਂਜੀ। ਹੂੰ ਹਾਂਜੀ। ਹੂੰ ਅੱਧਾ ਦੱਸਿਆ ਵੀਰੇ ਆਪਾਂ ਅੱਠ ਸੌ ਸਕੁਅਰ ਫੁੱਟ ਦਾ ਆਈਡੀਆ ਲਾ ਕੇ ਦੱਸਿਆਗਾ ਵੀ ਉਹਦੇ ਚ ਇੰਨੇ ਦਾ ਸ਼ੈੱਡ ਤਿਆਰ ਹੋ ਜਾਊਗਾ, ਉਹ ਵੀ ਸ਼ੇਪ ਕਰਾਉਣਾ ਦਾ।
ਹਾਂ, ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਹੂੰ
ਤੇ ਇਹਦੀ ਮਨਿਆਦ ਕਿੰਨਾ ਕੁ ਰਹਿੰਦੀ ਹੈ ਵੀਰ ਜੀ?
ਮਨਿਆਦ ਵੀਰੇ ਦੀ ਮੰਨ ਕੇ ਚੱਲ ਦਸ ਸਾਲਾਂ ਬਾਅਦ ਰਿਪੇਅਰ ਤਾਂ ਕਰਨੀ ਪੈਂਦੀ ਹੈ, ਕਿਉਂਕਿ ਬਾਈ ਆਪਣੇ ਤੋਂ ਵੱਜਦਾ ਨਹੀਂ ਗੱਪ, ਉੱਪਰਲੇ ਪਾਸੇ ਸਾਰੋਂ ਦਾ ਮੀਂਹ ਨਾਲ ਖਰਾਬ ਹੋ ਜਾਂਦਾ।
ਹੂੰ। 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 ਹੂੰ।
ਕਾਈ ਇਸ ਰੁੱਤ 'ਚ ਮਿਲਦੀ, ਜੇ ਕਾਈ ਮਿਲ ਜੇ ਫਿਰ ਉਹਦੇ ਵਰਗੀ ਰੀਸ ਨਹੀਂ, ਫਿਰ ਨਹੀਂ ਖਰਾਬ ਹੁੰਦਾ। ਫਿਰ ਵੀ ਦਸ ਸਾਲ ਕੱਢ ਜੇ ਇੰਨਾ ਤਾਂ ਉਹ ਥੱਲੇ ਬਹੁਤ ਆ।
ਠੀਕ ਹੈ ਜੀ, ਬਹੁਤ ਆ। ਠੀਕ ਹੈ ਜੀ। ਤੇ ਲਓ ਜੀ, ਇਹ ਸ਼ੈੱਡ ਸੀ ਜਿਹੜਾ ਆਪਾਂ ਅੱਜ ਤੁਹਾਨੂੰ ਦਿਖਾਇਆ ਸੀ। ਆਪਣੀ ਅੱਜ ਸ਼ੈੱਡ ਵਾਲੀ ਲੜੀ ਚੱਲੀ ਜਾਂਦੀ ਹੈ। ਆਪਾਂ ਹਰੇਕ ਪ੍ਰਕਾਰ ਦਾ ਤੁਹਾਨੂੰ ਸ਼ੈੱਡ ਦਿਖਾਈ ਜਾਂਦੇ ਵੀ ਕਿਸੇ ਵੀ ਆਪਣੇ ਵੀਰ ਨੂੰ ਡਾਊਟ ਨਾ ਰਵੇ। ਕਿਸੇ ਕੋਲੇ ਪੰਜ ਪਸ਼ੂ ਹੁੰਦੇ ਆ, ਕਿਸੇ ਕੋਲੇ ਦਸ ਹੁੰਦੇ ਆ, ਕਿਸੇ ਕੋਲੇ ਵੀਹ ਤੋਂ ਪਲੱਸ ਹੁੰਦੇ ਆ, ਹਨਾ।
ਤੇ ਸਾਰਾ ਤੁਹਾਨੂੰ ਡਿਟੇਲ ਮਿਲ ਜਾਣੀ ਹੈ ਵੀ ਕਿੰਨਾ ਖਰਚਾ ਆਉਂਦਾ, ਪੰਜ ਪਸ਼ੂਆਂ ਵਾਲੇ 'ਚ ਕਿੰਨਾ ਖਰਚਾ ਆਉਂਦਾ, ਦਸਾਂ ਵਾਲੇ 'ਚ ਕਿੰਨਾ ਖਰਚਾ ਆਉਂਦਾ ਤੇ ਵੀਹਾਂ ਵਾਲੇ 'ਚ ਕਿੰਨਾ ਖਰਚਾ ਆਉਂਦਾ। ਤੇ ਇਧਰੋਂ ਸ਼ੈੱਡ ਦਾ ਤੁਸੀਂ ਵਿਊ ਦੇਖ ਸਕਦੇ ਹੋ ਕੰਪਲੀਟ। ਇਧਰੋਂ ਇਹ ਸਟਾਰਟ ਹੁੰਦਾ ਸ਼ੈੱਡ, ਇਧਰਲੇ ਪਾਸੇ ਜਾਲੀ ਲੱਗੀ ਹੋਈ ਹੈ ਤੇ ਵੀ ਸ਼ੇਪ ਇਹਦੀ ਛੱਤ ਹੈ। ਬਾਕੀ ਡਿਟੇਲ ਆਪਾਂ ਤੁਹਾਨੂੰ ਵੀਡੀਓ ਦੇ ਵਿੱਚ ਦੱਸ ਹੀ ਦਿੱਤੀ ਹੈ। ਕੁਛ ਰਹਿ ਗਿਆ ਹੋਵੇ ਤਾਂ ਤੁਸੀਂ ਕਮੈਂਟ ਕਰਕੇ ਜਰੂਰ ਪੁੱਛੋ। ਤੇ ਇਹੋ ਜਿਹੀਆਂ ਹੋਰ ਵੀਡੀਓ ਦੇਖਣ ਵਾਸਤੇ ਆਪਣੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਤੇ ਹੁਣ ਆਪਾਂ ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਵਿੱਚ। ਧੰਨਵਾਦ ਜੀ ਸਾਰਿਆਂ ਦਾ।